PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਵਰਕਰਾਂ, ਪੰਚਾਂ, ਸਰਪੰਚਾਂ, ਚੇਅਰਮੈਨਾਂ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਅਤੇ ਪਾਰਟੀ ਅਹੁਦੇਦਾਰਾਂ ਦੀ ਅਹਿਮ ਮੀਟਿੰਗ ਸਾਬਕਾ ਬਲਾਕ ਪ੍ਰਧਾਨ ਅਤੇ ਸੀਨੀਅਰ ਆਗੂ ਨਰਿੰਦਰ ਸ਼ਰਮਾ ਕਾਲੇ ਸ਼ਾਹ ਦੇ ਗ੍ਰਹਿ ਧਾਰੀਵਾਲ ਵਿਖੇ ਹੋਈ। ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਪਾਰਟੀ ਵਰਕਰਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਭਰੋਸਾ ਦਿੱਤਾ ਕਿ ਆਪਣੇ ਕਿਸੇ ਵੀ ਵਰਕਰ ਨਾਲ ਬੇਇਨਸਾਫੀ ਸਹਿਣ ਨਹੀਂ ਕੀਤੀ ਜਾਵੇਗੀ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਸਰਕਾਰ ਬੁਰੀ ਤਰ੍ਹਾਂ ਨਾਲ ਫੇਲ ਸਾਬਤ ਹੋਈ ਹੈ। ਭ੍ਰਿਸ਼ਟਾਚਾਰ ਥਾਣਿਆਂ, ਤਹਿਸੀਲਾਂ ਅਤੇ ਸਰਕਾਰੀ ਦਫ਼ਤਰਾਂ ਵਿੱਚ ਸ਼ਰੇਆਮ ਚੱਲ ਰਿਹਾ ਹੈ ਅਤੇ 4 ਹਫ਼ਤੇ ਵਿੱਚ ਨਸ਼ਾ ਖਤਮ ਕਰਨ ਦਾ ਵਾਅਦਾ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਨਸ਼ਾ ਸ਼ਰੇਆਮ ਗਲੀਆਂ ਮੁਹੱਲਿਆਂ ਵਿੱਚ ਵਿਕ ਰਿਹਾ ਹੈ। ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਪੰਚਾਇਤੀ ਚੋਣਾਂ ਸੰਬੰਧੀ ਆਪਣੇ ਵਰਕਰਾਂ ਨੂੰ ਤਿਆਰ ਰਹਿਣ ਲਈ ਪ੍ਰੇਰਿਤ ਕੀਤਾ ਅਤੇ ਆਖਿਆ ਕਿ ਚੋਣ ਲੜਨ ਵਾਲੇ ਉਮੀਦਵਾਰ ਦੇ ਕਾਗਜ਼ ਰੱਦ ਨਹੀਂ ਹੋਣ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਹਿਮਾਚਲ ਵਾਂਗ ਹਰਿਆਣਾ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ ਅਤੇ 2027 ਦੌਰਾਨ ਪੰਜਾਬ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਤੈਅ ਹੈ। ਇਸ ਮੌਕੇ ਤੇ ਬਰਿੰਦਰ ਸਿੰਘ ਛੋਟੇਪੁਰ, ਵਜ਼ੀਰ ਸਿੰਘ ਲਾਲੀ, ਐਡਵੋਕੇਟ ਬਲਜੀਤਪਾਲ ਸਿੰਘ ਖੁੰਡਾ, ਪ੍ਰਧਾਨ ਗੁਰਨਾਮ ਸਿੰਘ ਜਫਰਵਾਲ, ਸਰਪੰਚ ਬਲਵਿੰਦਰਪਾਲ ਟਾਕ, councillor Rajinder Kumar Lovely, councillor Joseph Gill, councillor Inderpreet Singh Sabi, Salu Gupta, Talwinder Singh Sohal, Palwinder Singh ਪੀਰ ਦੀ ਸ਼ਾਹ, ਪਰਮਿੰਦਰ ਸਿੰਘ ਲਾਲੀ, ਸਰਪੰਚ ਅਸ਼ੋਕ ਖੋਖਰ, ਵਿਲਸਨ ਦੀਨਪੁਰ, ਰਜਿੰਦਰ ਕੁਮਾਰ ਬੱਲ, ਨਰੇਸ਼ ਜਫਰਵਾਲ ਤੋਂ ਇਲਾਵਾ ਵੱਡੀ ਗਿਣਤੀ 'ਚ ਪਾਰਟੀ ਵਰਕਰ ਪੂਰੇ ਉਤਸ਼ਾਹ ਨਾਲ ਮੀਟਿੰਗ ਵਿੱਚ ਹਾਜ਼ਰ ਹੋਏ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਵਰਕਰਸ ਦੀ ਮੀਟਿੰਗ ਹੈ। ਮੈਂ 2-3 ਮਹੀਨਿਆਂ ਬਾਅਦ ਮੈਨੂੰ ਮੌਕਾ ਮਿਲ ਸਕਿਆ, ਕਿਉਂਕਿ ਪਹਿਲੇ ਵੀ ਮੈਂ ਪਾਰਟੀ ਦੇ ਕੰਮਾਂ ਵਿੱਚ ਬਾਹਰ ਮਸਰੂਫ ਸੀ। ਕੋਈ ਜ਼ਾਤੀ ਇੱਕ ਸ਼ਾਦੀ ਵਾਸਤੇ ਮੈਨੂੰ ਦੇਸ਼ ਤੋਂ ਬਾਹਰ ਵੀ ਇੱਕ ਚੰਦ ਦਿਨ ਜਾਣਾ ਪਿਆ ਸੀ। ਤੋਂ ਬਹੁਤ ਭਾਰੀ ਤੁਸੀਂ ਵੇਖਿਆ ਐਂਥੂਸੀਆਜ਼ਮ ਹੈ ਕਾਂਗਰਸ ਦੇ ਵਰਕਰਸ, ਜਿਹੜੇ ਉਹਨਾਂ ਦੇ ਕੋਈ ਸ਼ਿਕਵੇ ਸਨ ਜਾਂ ਕੋਈ ਗਿਲੇ ਸੀ ਜਾਂ ਉਹਨਾਂ ਨੂੰ ਕਿਸੇ ਕਿਸਮ ਦੀ ਇਹ ਲੱਗਦਾ ਸੀ ਕਿ ਗਵਰਨਮੈਂਟ ਜਿਹੜੀ ਹੈ ਉਹ ਸਰਪੰਚੀ ਦੀਆਂ ਤੇ ਪੰਚੀ ਦੀਆਂ ਇਲੈਕਸ਼ਨਾਂ ਵਿੱਚ ਕੋਈ ਧੱਕੇਸ਼ਾਹੀ ਨਾ ਕਰੇ। ਮੈਂ ਬਕਾਇਦਾ ਤੌਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਕੋਈ ਧੱਕੇਸ਼ਾਹੀ ਨਾ ਕਦੀ ਕੀਤੀ ਹੈ, ਨਾ ਕਿਸੇ ਨੂੰ ਕਰਨ ਦੇਵਾਂ। ਤੁਸੀਂ ਤਗੜੇ ਆਜ਼ਾਦਾਨਾ ਭਾਰਤ ਦੇ ਵਿੱਚ ਇਲੈਕਸ਼ਨਾਂ ਹੋਣੀਆਂ, ਤੁਸੀਂ ਆਪਣੇ ਕਾਗਜ਼ ਪੂਰੇ ਕਰੋ, ਤੁਸੀਂ ਇਕਜੁੱਟ ਹੋਵੋ।
ਜਿੱਤਣਾ ਗੁਰੂ ਮਹਾਰਾਜ ਸਾਹਿਬ ਦੇ ਆਸ਼ੀਰਵਾਦ ਨਾਲ ਹੈ ਤੇ ਤੁਸੀਂ ਆਪਣੀ ਤਿਆਰੀ ਰੱਖੋ। ਕਿਸੇ ਦਾ ਕੋਈ ਕਾਗਜ਼, ਇਹ ਮੇਰਾ ਓਪਨ ਇੱਕ ਮੈਸੇਜ ਹੈ ਕਾਂਗਰਸ ਦੇ ਵਰਕਰਸ ਨੂੰ ਤੇ ਸਾਥੀਆਂ ਨੂੰ, ਤਗੜੇ ਹੋ ਕੇ ਤੁਸੀਂ ਕਰੋ, ਇਹਦਾ ਫਿਕਰ ਨਾ ਕਰੋ, ਕਾਗਜ਼ ਕਿਸੇ ਦਾ ਰਿਜੈਕਟ ਨਹੀਂ ਹੋਏਗਾ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਹੁਣ ਵੇਖਣ ਚ ਆ ਰਿਹਾ ਕਿ ਕਈ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਹੀ ਜਿਹੜੇ ਗੋਲੀਆਂ ਦੇ ਸ਼ਿਕਾਰ ਹੋ। ਐਂਡ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਜਿਸ ਸੂਬੇ ਦਾ ਮੁੱਖ ਮੰਤਰੀ 15 ਅਗਸਤ ਵਾਲੇ ਦਿਨ ਬੁਲੇਟ ਪ੍ਰੂਫ ਸ਼ੀਸ਼ੇ ਲਾ ਕੇ ਉਹਦੇ ਜ਼ਰੀਏ ਸੂਬੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਏ ਕਿ ਤੁਹਾਡੀ ਜ਼ਿੰਦਗੀ ਤੇ ਤੁਹਾਡਾ ਕਾਰੋਬਾਰ ਤੇ ਤੁਹਾਡੀ ਜਾਇਦਾਦ ਮੇਰੀ ਸਰਕਾਰ ਮਹਿਫੂਜ਼ ਰੱਖੇਗੀ, ਉਹਦੇ ਤੇ ਕਿੰਨਾ ਕੁ ਲੋਕ ਵਿਸ਼ਵਾਸ ਰੱਖਣਗੇ? ਚੀਫ ਮਿਨਿਸਟਰ ਇੱਕ ਬੁਲੇਟ ਪ੍ਰੂਫ ਉਹਦੇ ਵਿੱਚੋਂ ਬੋਲ ਰਿਹਾ ਹੈ, ਇੱਕ ਕੈਬਿਨ ਚੋਂ ਬੋਲ ਰਿਹਾ, ਤੇ ਕਿੰਨਾ ਕੁ ਲੋਕਾਂ ਨੂੰ ਫੇਥ ਹੋ ਸਕਦਾ? ਜਿਸ ਸੂਬੇ ਦੇ ਵਿੱਚ ਪੰਜਾਬ ਦੀ ਪੁਲਿਸ ਜਿਹਨਾਂ ਲੋਕਾਂ ਦੀ ਹਿਫਾਜ਼ਤ ਕਰਨੀ, ਉਹ ਇੱਕ ਨੋਨ ਗੈਂਗਸਟਰ ਨੂੰ, ਲਾਰੈਂਸ ਬਿਸ਼ਨੋਈ ਨੂੰ, ਸੀਆਈਏ ਖਰੜ ਚ ਖੜ ਕੇ ਇੱਕ ਐਸਪੀ ਲੈਵਲ ਦਾ ਬੰਦਾ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਇੱਕ ਨੈਸ਼ਨਲ ਚੈਨਲ ਨਾਲ ਕਰਾਏ ਤੇ ਲੋਕ ਕਿੰਨਾ ਕੁ ਉਹਦੇ ਤੇ ਵਿਸ਼ਵਾਸ ਕਰ ਸਕਦੇ? ਤੋ ਇਹ ਇਸ ਟਾਈਮ ਲੋਕਾਂ ਦਾ ਵਿਸ਼ਵਾਸ ਇਹ ਸਰਕਾਰ ਤੋਂ ਕੰਪਲੀਟਲੀ ਉੱਠ ਚੁੱਕਿਆ। ਨਾ ਇਹਨਾਂ ਨੂੰ ਰਾਜ ਕਰਨ ਦਾ ਪਤਾ। ਲੋਕ ਤੇ ਪਛਤਾ ਰਹੇ ਨੇ ਕਿ ਕਿਸ ਕਿਸਮ ਦੀ ਅਸੀਂ ਸਰਕਾਰ ਲੈ ਕੇ ਆ ਗਏ ਹਾਂ। ਤੋ ਲੋਕ ਤੇ ਵੇਖ ਰਹੇ ਨੇ ਕਿ ਜਲਦੀ ਤੋਂ ਜਲਦੀ ਇਹ ਰੁਖਸਤ ਹੋਣ ਤੇ ਲੋਕਾਂ ਨੂੰ ਸਾਹ ਉਹਨਾਂ ਦਾ ਸੌਖਾ ਹੈ। ਦੇਖੋ, ਮੈਂ ਤੁਹਾਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਕੇਜਰੀਵਾਲ ਸਾਹਿਬ ਨੇ ਜਦੋਂ ਇਹ ਸਰਕਾਰ ਤੋਂ ਬਾਹਰ ਸਨ, ਇਹ ਵਾਅਦਾ ਕੀਤਾ ਸੀ ਕਿ 4 ਹਫ਼ਤਿਆਂ 'ਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ। 2.5 ਸਾਲ ਗੁਜ਼ਰ ਚੁੱਕੇ ਨੇ। ਫਿਰ ਪਿਛਲੇ 2023 ਅਗਸਤ ਨੂੰ, 15 ਅਗਸਤ ਵਾਲੇ ਦਿਨ ਸੂਬੇ ਨੂੰ ਸੰਬੋਧਨ ਕਰਦਿਆਂ ਹੋਇਆ ਚੀਫ ਮਿਨਿਸਟਰ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ 2024 ਅਗਸਤ ਦੇ ਜਿਹੜਾ 15 ਅਗਸਤ ਹੋਏਗਾ, ਉਸ ਤੋਂ ਪਹਿਲੇ ਪਹਿਲੇ ਕੰਪਲੀਟ ਅਸੀਂ ਇਹੋ ਜਿਹੇ ਕਦਮ ਉਠਾਵਾਂਗੇ ਕਿ ਨਸ਼ਾ ਮੁਕਤ ਹੋ ਜੇ। ਤੇ ਤੁਸੀਂ ਵੇਖਿਆ ਹੀ ਹੈ ਹਾਲ ਕੀ ਬਣ ਰਿਹਾ। ਹੁਣ ਉਹਦਾ ਜ਼ਿਕਰ ਹੀ ਕਿਤੇ ਨਹੀਂ ਕਰਦਾ। ਐਤਕੀ ਮੈਂ ਇਹ ਗੱਲ ਕਹੀ ਸੀ ਸਪੀਕਰ ਸਾਹਿਬ ਨੂੰ, ਸਪੀਕਰ ਸਾਹਿਬ ਟਾਈਮ ਦਿਓ, ਲਾਅ ਐਂਡ ਆਰਡਰ ਤੇ, ਨਸ਼ਿਆਂ ਤੇ, ਬਰਗਾੜੀ ਬਹਿਬਲ ਕਲਾਂ ਤੇ, ਬਹੁਤ ਸਾਰੇ ਹੋਰ ਮੁੱਦਿਆਂ ਤੇ ਅਸੀਂ ਬਹਿਸ ਕਰਨੀ ਹੈ, ਵਕਤ ਦਿਓ। ਵਕਤ ਹੀ ਕਿਸੇ ਨੂੰ ਨਹੀਂ ਦਿੱਤਾ ਜੀ। ਇੱਕ ਦਿਨ 'ਚ ਸੈਸ਼ਨ ਖਤਮ ਕਰ ਦਿੱਤਾ। ਇਸ ਉਸ ਪਾਰਟੀ ਨੇ ਜਿਹੜੀ ਕਹਿੰਦੀ ਇਹ ਬਦਲਾਵ ਲੈ ਕੇ ਆਵਾਂਗੇ ਤੇ ਅਸੀਂ ਹਰ ਸੈਸ਼ਨ ਜਿਹੜਾ ਹੈ, ਹਰ ਸਾਲ 120 ਦਿਨ ਦਾ ਸੈਸ਼ਨ ਕਰਿਆ ਕਰਾਂਗੇ। 3 ਸਾਲ ਗੁਜ਼ਰਨ ਤੋਂ ਬਾਅਦ 39 ਸੈਸ਼ਨ ਟੋਟਲ ਚ ਹੋਏ ਨੇ। ਤੇ ਸਾਡੇ ਰੂਲਸ ਐਂਡ ਰੈਗੂਲੇਸ਼ਨਸ ਵੀ ਵਿਧਾਨ ਸਭਾ ਦੇ ਕਹਿੰਦੇ ਨੇ, ਮੈਂ ਐਤਕੀ ਕਾਨੂੰਨ ਵਾਲੀ ਕਿਤਾਬ ਕੱਢ ਕੇ ਦਿੱਤੀ ਸੀ ਕਿ ਸੈਕਸ਼ਨ 14 ਏ ਦੇ ਅਧੀਨ ਮਿਨੀਮਮ 40 ਸੈਸ਼ਨ ਪਰ ਈਅਰ ਹੋਣੇ ਚਾਹੀਦੇ। ਸਮਝੋ 40 ਦਿਨ ਅਸੈਂਬਲੀ ਜ਼ਰੂਰ ਚੱਲਣੀ ਚਾਹੀਦੀ। ਇਹ 39 ਦਿਨ ਚੱਲੀ ਹੈ 3 ਸਾਲਾਂ 'ਚ। ਤੇ ਤੁਸੀਂ ਆਪੇ ਹਿਸਾਬ ਲਾਓ ਕਿ ਗੱਲਾਂ ਕੀ ਕਰਦੇ ਸੀ ਤੇ ਨਿਕਲਿਆ ਵਿੱਚੋਂ ਕੀ ਹੈ। ਅੱਜ ਤਹਿਸੀਲਾਂ ਵਿੱਚ, ਅੱਜ ਥਾਣਿਆਂ ਵਿੱਚ ਕੀ ਆਮ ਸਧਾਰਨ ਬੰਦਾ ਜਿਹੜਾ ਹੈ, ਬਿਨਾਂ ਰਿਸ਼ਵਤ ਤੋਂ ਕੋਈ ਕੰਮ ਕਰਵਾ ਸਕਦਾ? ਤੋ ਇਹ ਸਾਰੀ ਇੰਨੀ ਗੱਲ। ਮੈਂ ਪੰਜਾਬ ਦੇ ਸਮੁੱਚੇ ਆਵਾਮ ਨੂੰ, ਬੇਸਿਕਲੀ ਜਿਹੜੇ ਹਰਿਆਣਾ ਦੇ ਬਾਰਡਰਸ ਤੇ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਤਗੜੇ ਹੋ ਕੇ ਕਾਂਗਰਸ ਦਾ ਸਾਥ ਦਿਓ ਹਰਿਆਣੇ 'ਚ। ਹਿਮਾਚਲ ਵਿੱਚ ਪਹਿਲੇ ਸਾਡੀ ਸਰਕਾਰ ਬਣ ਚੁੱਕੀ, ਹਰਿਆਣੇ 'ਚ ਬਣੇਗੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਬਣਨ ਦੇ ਵਿੱਚ ਇੱਕ ਅਹਿਮ ਰੋਲ ਹਰਿਆਣਾ ਵੀ ਪਲੇ ਕਰੇਗਾ। ਮੇਰੀ ਅਪੀਲ ਹੈ ਕਾਂਗਰਸ ਦੇ ਸਾਰੇ ਸਾਥੀਆਂ ਨੂੰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਨੂੰ, ਤੁਸੀਂ ਕਿਰਪਾ ਕਰਕੇ ਸਾਡੀ ਪਾਰਟੀ ਦਾ ਸਮਰਥਨ ਕਰੋ ਹਰਿਆਣੇ 'ਚ। ਹਰਿਆਣੇ ਵਿੱਚ ਵੀ ਖੱਟੜ ਸਰਕਾਰ ਤੇ ਸੈਣੀ ਸਰਕਾਰ ਕੰਪਲੀਟਲੀ ਫੇਲ ਰਹੀ ਹੈ। ਲੋਕ ਤਬਦੀਲੀ ਚਾਹੁੰਦੇ ਨੇ ਤੇ ਮੈਨੂੰ ਪੂਰਨ ਆਸ ਹੈ ਕਿ ਐਤਕੀਂ ਦੋ ਤਿਹਾਈ ਮੈਜੋਰਟੀ ਨਾਲ ਕਾਂਗਰਸ ਜਿੱਤੇਗੀ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਦਿਲੋਂ ਆਭਾਰੀ ਹਾਂ ਕਿ ਉਹਨਾਂ ਨੇ ਇੱਕ ਵੱਡੀ ਜ਼ਿੰਮੇਵਾਰੀ ਇੱਕ ਪੰਜਾਬੀ ਨੂੰ ਦਿੱਤੀ ਹੈ। ਪਹਿਲੇ ਤੁਹਾਡੇ ਦਾਸ ਨੂੰ ਹਿਮਾਚਲ ਚ ਲਾਇਆ ਸੀ, ਹਿਮਾਚਲ ਜਿੱਤ ਕੇ ਦਿੱਤਾ। ਹੁਣ ਹਰਿਆਣੇ ਚ ਲਾਇਆ, ਗੁਰੂ ਮਹਾਰਾਜ ਸਾਹਿਬ ਦੀ ਉੱਥੇ ਵੀ ਕਿਰਪਾ ਹੋਣੀ ਹੈ। ਤੇ ਬਾਕੀ ਫਿਰ ਪੰਜਾਬ ਦੇ ਵਿੱਚ 27 ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ 'ਚ ਹੀ ਹੱਲਾ ਮਾਰਾਂਗੇ, ਇਹਨਾਂ ਨੂੰ ਇੱਥੋਂ ਤੋਰਾਂਗੇ ਜੀ। ਪੰਜਾਬ ਦੇ ਵਿੱਚ ਇੱਕ ਵਾਰ ਲੋਕਾਂ ਦਾ ਸਾਹ ਸੌਖਾ ਕਰਾਂਗੇ। ਬਹੁਤ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਕੁਮਾਰ ਲਵਲੀ, ਵਾਰਡ ਨੰਬਰ 4 ਤੋਂ ਮੌਜੂਦਾ ਐਮਸੀ। ਅੱਜ ਬਾਜਵਾ ਸਾਹਿਬ ਨੇ ਇੱਕ ਬੜੀ ਹੀ ਹੰਗਾਮੀ ਮੀਟਿੰਗ ਜਿਹੜੀ ਹੈ ਉਹ ਕਾਲੇ ਸ਼ਾਹ ਜੀ ਦੇ ਘਰ ਕੀਤੀ ਹੈ, ਜਿਹਦੇ ਵਿੱਚ ਸਾਨੂੰ ਸਭ ਤੋਂ ਵੱਡੀ ਗੱਲ ਜਿਹੜੇ ਸਾਡੇ ਸਰਪੰਚਾਂ ਨੂੰ ਆਉਣ ਵਾਲੀ ਦਿੱਕਤ ਸੀ, ਉਹਦੇ ਬਾਰੇ ਵੀ ਕਲੀਅਰ ਕੀਤਾ ਗਿਆ ਔਰ ਅੱਗੇ ਆਉਣ ਵਾਲੀਆਂ ਹਰਿਆਣੇ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹਨਾਂ ਦੇ ਵਿੱਚ ਵੀ ਸਾਡੇ ਬਾਜਵਾ ਸਾਹਿਬ ਨੂੰ ਜ਼ਿੰਮੇਵਾਰੀ ਮਿਲੀ ਹੈ, ਜਿਹੜੀ ਕਿ ਬਹੁਤ ਹੀ ਵਧਾਈਯੋਗ ਹੈ। ਸਾਡੇ ਬਾਜਵਾ ਸਾਹਿਬ ਨੇ ਅੱਗੇ ਪੰਜਾਬ ਦੀ ਐਮਪੀ ਜਿਹੜੀਆਂ ਵੋਟਾਂ ਸੀ, ਉਹਦੇ ਵਿੱਚ ਵੀ ਭਾਰੀ ਗਿਣਤੀ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਹਿਮਾਚਲ ਦੇ ਵਿੱਚ ਵੀ ਜਿੱਤ ਪ੍ਰਾਪਤ ਕੀਤੀ ਹੈ ਔਰ ਹੁਣ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਹੁਣ ਹਰਿਆਣੇ ਵਿੱਚ ਵੀ ਸਾਡੇ ਬਾਜਵਾ ਸਾਹਿਬ ਦੀ ਜਿੱਤ ਹੋਏਗੀ ਔਰ ਪੰਜਾਬੀਆਂ ਦਾ, ਸਾਡਿਆਂ ਦਾ, ਪੰਜਾਬ ਵਾਸੀਆਂ ਦਾ ਮਾਣ ਵਧੇਗਾ।
ਸਾਡੇ ਬਹੁਤ ਹੀ ਸਤਿਕਾਰਯੋਗ ਨੇਤਾ ਵਿਰੋਧੀ ਧਿਰ ਤੇ ਮਾਝੇ ਦੇ ਜਰਨੈਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਅੱਜ ਧਾਰੀਵਾਲ ਦੇ ਵਿੱਚ ਨਰਿੰਦਰ ਕੁਮਾਰ ਜੀ ਕਾਲੇ ਸ਼ਾਹ ਦੇ ਘਰ ਮੀਟਿੰਗ ਕੀਤੀ ਹੈ ਅਤੇ ਮੀਟਿੰਗ ਦੇ ਵਿੱਚ ਆਪਣੇ ਸਮੂਹ ਜਿਹੜੇ ਮਦਈ ਆਪਣੇ ਕਾਂਗਰਸ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਸਾਰਿਆਂ ਨੂੰ ਵੀ ਦਿਸ਼ਾ ਨਿਰਦੇਸ਼ ਦਿੱਤੇ ਹਨ ਕਿ ਆਉਣ ਵਾਲੀਆਂ ਚੋਣਾਂ ਹਰਿਆਣੇ ਦੀਆਂ ਦੇ ਵਿੱਚ ਜਿੱਥੇ ਵੀ ਡਿਊਟੀ ਲੱਗਣ ਲੱਗੇਗੀ, ਇਹ ਸਾਰੀਆਂ ਆਪਣੀਆਂ ਡਿਊਟੀਆਂ ਲਗਾਉਣਗੇ। ਅਤੇ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਆ ਕਿ ਸਾਡੇ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ ਨੂੰ ਹਰਿਆਣੇ ਦਾ ਇੰਚਾਰਜ ਲਗਾਇਆ ਗਿਆ ਵਾ। ਇਹਦੇ ਵਿੱਚ ਸਾਡੇ ਸਮੂਹ ਕਾਂਗਰਸ ਵਰਕਰਾਂ ਨੂੰ ਬਹੁਤ ਖੁਸ਼ੀ ਦੀ ਲਹਿਰ ਆ। ਧੰਨਵਾਦ।